ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। Dalla ਜੀ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਜੀ, ਅਕਾਲੀ ਦਲ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਲੱਗ ਰਿਹਾ, ਜਿੱਥੇ ਪਹਿਲਾਂ ਪਵਨ ਕੁਮਾਰ ਟੀਨੂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਛੱਡ ਗਏ, ਉਸ ਤੋਂ ਬਾਅਦ ਜਦੋਂ ਨਤੀਜੇ ਆਏ ਤਾਂ ਅਕਾਲੀ ਦਲ ਦੇ ਵਿੱਚ ਧੜੇ ਬਣ ਗਏ। ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ kaur ਹੋਣੀ ਜਿਹੜੇ ਆ ਉਹ ਵੱਖ ਹੋ ਗਏ, ਉਹਨਾਂ ਨੇ ਆਪਣਾ ਜਿਹੜਾ ਇੱਕ ਪ੍ਰੈਜ਼ੀਡੀਅਮ ਬਣਾ ਲਿਆ ਤੇ ਮੰਗ ਇਹ ਉੱਠਣ ਲੱਗੀ ਵੀ ਸੁਖਬੀਰ badal ਜਿਹੜੇ ਆ ਇਹ ਅਸਤੀਫਾ ਦੇ ਦੇਣ। ਹਾਲੇ ਇਹ ਸਾਰਾ ਮਾਮਲਾ ਠੱਲਿਆ ਨਹੀਂ ਸੀ ਗਿਆ ਤਾਂ ਅਚਾਨਕ ਖਬਰ ਆਉਂਦੀ ਹੈ ਕਿ ਬੰਗਾ ਤੋਂ ਅਕਾਲੀ ਦਲ ਦੇ ਵਿਧਾਇਕ, ਕਿਉਂਕਿ ਕੁੱਲ 3 ਤਾਂ ਵਿਧਾਇਕ ਨੇ ਅਕਾਲੀ ਦਲ ਕੋ, ਇਹ ਵੀ aam aadmi party 'ਚ ਚਲੇ ਜਾਂਦੇ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਾ ਸਵਾਗਤ ਕਰਦੇ ਆ। ਇਸ ਪੂਰੇ ਮਾਮਲੇ ਨੂੰ ਤੁਸੀਂ ਦੇਖਿਆ, ਸਮਝਿਆ ਤੇ ਕੀ ਲੱਗਦਾ ਵੀ ਕਿਸ ਪਾਸੇ ਨੂੰ ਇਸ ਵਕਤ ਸਿਆਸਤ ਜਿਹੜੀ ਹੈ ਇਹ ਜਾ ਰਹੀ ਹੈ?
ਦੇਖੋ, ਡਾਕਟਰ ਸੁਖਵਿੰਦਰ ਸਿੰਘ ਸੁੱਖੀ ਹੋਣਾ ਦਾ aam aadmi party ਦੇ ਵਿੱਚ ਜਾਣਾ ਇਹ ਅਕਾਲੀ ਦਲ ਦੇ ਲਈ ਮੈਂ ਕਹੂੰਗਾ ਬਹੁਤ ਵੱਡਾ ਝਟਕਾ ਹੈ। ਉਂਝ ਤਾਂ ਅਕਾਲੀ ਦਲ ਲਗਾਤਾਰ ਟੁੱਟ ਰਿਹਾ ਹੈ ਔਰ ਮੈਂ ਕਈ ਵਾਰ ਕਹਿਣਾ ਹੁੰਨਾ ਕਿ ਵਿਰੋਧੀ ਪਾਰਟੀਆਂ ਦੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਅਸੀਂ ਅਕਾਲੀ ਦਲ ਨੂੰ ਲੁੱਟ ਲਈਏ, ਜਿਵੇਂ ਬੱਚੇ ਪਤੰਗ ਲੁੱਟਦੇ ਆ, ਪੋਲੀਟੀਕਲ ਪਾਰਟੀਆਂ ਦੀ ਕੋਸ਼ਿਸ਼ ਹੈ ਕਿ ਅਸੀਂ ਅਕਾਲੀ ਦਲ ਨੂੰ ਲੁੱਟ ਲਈਏ। ਪਿਛਲੇ ਸਮੇਂ 'ਚ 2022 ਦੀਆਂ ਚੋਣਾਂ ਤੋਂ ਪਹਿਲਾਂ ਕਈ ਅਕਾਲੀ ਲੀਡਰ aam aadmi party 'ਚ ਚਲੇ ਗਏ, congress 'ਚ ਵੀ ਗਏ, ਕਿਉਂਕਿ ਸੱਤਾ ਸੀ ਅਕਾਲੀ bjp ਦੀ 17 'ਚ, ਉਸ ਤੋਂ ਬਾਅਦ ਉਹ ਹਾਰੇ। ਹੁਣ ਇਸ ਮੌਕੇ ਜਦੋਂ ਨਾਰਾਜ਼ ਅਕਾਲੀ ਵੱਖ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਮਾਫੀ ਮੰਗ ਕੇ ਸੁਖਬੀਰ badal ਤੇ ਕਾਰਵਾਈ ਮੰਗੀ ਹੈ। ਇਸ ਸਮੇਂ ਜਦੋਂ ਸ਼੍ਰੋਮਣੀ ਅਕਾਲੀ ਦਲ ਇਤਿਹਾਸਕ ਤੌਰ ਤੇ ਆਪਣੇ ਸਭ ਤੋਂ ਮਾੜੇ ਦੌਰ ਚੋਂ ਲੰਘ ਰਿਹਾ, ਮੈਂ ਮਾੜਾ ਦੌਰ ਇਸ ਕਰਕੇ ਕਹੂੰਗਾ ਕਿ ਅਕਾਲੀ ਦਲ ਕਦੇ ਵੀ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਨਹੀਂ ਆਇਆ ਆਪਣੇ ਇਤਿਹਾਸ ਤੋਂ ਲੈ ਕੇ ਅੱਜ ਤੱਕ। ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਨੇ ਸਰਬ ਹਿੰਦ ਅਕਾਲੀ ਦਲ ਦੀ ਸਥਾਪਨਾ ਕੀਤੀ ਸੀ, ਉਸ ਦੌਰ 'ਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਇਹ ਨਹੀਂ ਸੀ। ਉਹ 90 ਦੇ ਅਖੀਰਲੇ ਸਾਲ ਸੀ, 90 ਦੇ ਦਹਾਕੇ ਦੇ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਅੱਜ ਵਰਗੀ ਕਮਜ਼ੋਰ ਨਹੀਂ ਸੀ। ਉਦੋਂ ਅਗਰ ਸਰਕਾਰ ਵੀ ਬਣਾ ਗਈ ਸੀ congress ਦੀ ਸਰਕਾਰ, ਜਦੋਂ ਸਰਬ ਹਿੰਦ ਅਕਾਲੀ ਦਲ ਤੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਆਪਣੀ ਪਾਰਟੀ ਬਣਾ ਕੇ ਚੋਣਾਂ ਲੜੀਆਂ ਸੀ, ਤੇ ਅਕਾਲੀ ਦਲ ਬਹੁਤ ਬੁਰੇ ਤਰੀਕੇ ਨਾਲ ਨਹੀਂ ਸੀ ਹਾਰਿਆ। ਹੁਣ ਤਾਂ ਅਕਾਲੀ ਦਲ ਦੀਆਂ ਸੀਟਾਂ ਹੀ 3 ਆਈਆਂ ਸੀ। ਹੁਣ ਸਵਾਲ ਇਹ ਹੈ ਕਿ ਅਗਰ ਕਿਸੇ MLA ਨੇ ਪਾਰਟੀ ਬਦਲਣੀ ਹੈ ਤੇ ਘੱਟੋ ਘੱਟ ਜਿਹੜੇ 33% ਵਿਧਾਇਕ ਨੇ, ਅਗਰ ਉਹ ਦੂਜੇ ਪਾਸੇ ਚਲੇ ਜਾਣ ਤੇ ਕੋਈ ਦਿੱਕਤ ਨਹੀਂ। ਹੁਣ ਤੁਸੀਂ ਦੇਖੋ, ਡਾਕਟਰ ਸੁਖਵਿੰਦਰ ਸਿੰਘ ਸੁੱਖੀ ਤਿੰਨਾਂ ਦੇ ਵਿੱਚੋਂ ਇੱਕ ਵਿਧਾਇਕ ਨੇ, ਉਹ ਚਲੇ ਗਏ ਨੇ aam aadmi ਪਾਰਟੀ 'ਚ। ਜਿਵੇਂ ਤੁਸੀਂ ਸਵਾਲ ਕੀਤਾ ਹੈ, ਅਕਾਲੀ ਦਲ ਲਈ ਤਾਂ ਇਹ ਸਥਿਤੀ ਉਹ ਹੋ ਗਈ ਕਿ ਸਿਰਫ ਦੋ ਵਿਧਾਇਕ ਉਹਨਾਂ ਦੇ ਰਹਿ ਗਏ ਔਰ ਦੋ ਵਿਧਾਇਕ ਹੀ bjp ਦੇ ਹੈ। ਔਰ ਡਾਕਟਰ ਸੁਖਵਿੰਦਰ ਸੁੱਖੀ ਦੇ ਜਾਣ ਦੇ ਨਾਲ ਜਿਹੜਾ ਚਾਰ ਜ਼ਿਮਨੀ ਚੋਣਾਂ ਆਉਣ ਵਾਲੇ ਸਮੇਂ 'ਚ ਹੋਣੀਆਂ ਨੇ, ਭਾਵੇਂ ਉਹ ਉੱਤਰ ਪ੍ਰਦੇਸ਼ ਦੀਆਂ ਜ਼ਿਮਨੀ ਚੋਣਾਂ ਦੇ ਨਾਲ ਹੀ ਹੋ ਜਾਣ, ਹਰਿਆਣੇ ਦੀਆਂ ਚੋਣਾਂ ਦੇ ਨਾਲ ਹੀ ਹੋ ਜਾਣ, ਕਿਉਂਕਿ ਕਿਸੇ ਵੇਲੇ ਵੀ ਹਰਿਆਣੇ ਦੀ ਔਰ ਬਾਕੀ ਜ਼ਿਮਨੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਇਸ ਮੌਕੇ ਤੇ ਅਗਰ ਅਕਾਲੀ ਦਲ ਦੇ ਤਿੰਨ ਤੋਂ ਵਿਧਾਇਕ ਦੋ ਰਹਿ ਜਾਂਦੇ ਨੇ ਤੇ ਮੈਨੂੰ ਲੱਗਦਾ ਹੈ ਇੱਕ ਪਾਸੇ ਨਾਰਾਜ਼ ਅਕਾਲੀਆਂ ਦੇ ਨਾਲ ਸੁਖਬੀਰ ਸਿੰਘ badal ਦਾ 36 ਦਾ ਅੰਕੜਾ, ਅਕਾਲੀ ਦਲ ਦੇ ਵਿੱਚ ਅੰਦਰੂਨੀ ਕਲੇਸ਼, ਭਾਵੇਂ ਨਵੰਬਰ ਦੇ ਵਿੱਚ ਜਨਰਲ ਇਜਲਾਸ ਬੁਲਾਇਆ ਅਕਾਲੀ ਦਲ ਨੇ, ਸੁਖਬੀਰ ਸਿੰਘ badal ਨੇ ਕੋਰ ਕਮੇਟੀ ਨਵੇਂ ਸਿਰੇ ਤੋਂ ਗਠਿਤ ਕੀਤੀ ਹੈ, ਪਰ ਸੁਖਵਿੰਦਰ ਸਿੰਘ ਸੁੱਖੀ ਦਾ ਚਲਿਆ ਜਾਣਾ ਇਹ ਸੋਚਿਆ ਵੀ ਨਹੀਂ ਹੋਣਾ ਕਿਸੇ ਨੇ। ਔਰ ਸੁਖਵਿੰਦਰ ਸਿੰਘ ਸੁੱਖੀ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਮੈਂ ਪਾਰਟੀ ਛੱਡਣ ਤੋਂ ਪਹਿਲਾਂ ਅਕਾਲੀ ਦਲ ਪ੍ਰਧਾਨ ਸੁਖਬੀਰ badal ਨਾਲ ਕੋਈ ਗੱਲ ਨਹੀਂ ਕੀਤੀ। ਹਾਲਾਂਕਿ ਡਾਕਟਰ ਸੁਖਵਿੰਦਰ ਸੁੱਖੀ ਨੇ ਬਹੁਤ ਸੁਲਝੇ ਹੋਏ ਲੀਡਰ ਦੀ ਤਰ੍ਹਾਂ ਆਪਣਾ ਵਿਹਾਰ ਕੀਤਾ। ਉਹ ਕਹਿੰਦੇ ਮੇਰੀ ਸੁਖਬੀਰ badal ਨਾਲ ਕੋਈ ਸ਼ਿਕਾਇਤ ਨਹੀਂ ਜਿੱਥੋਂ ਤੱਕ ਮੈਂ ਸੁਣਿਆ। ਉਹ ਕਹਿੰਦੇ ਮੇਰੇ ਹਲਕੇ ਦੇ ਲੋਕ ਕਹਿੰਦੇ ਸੀ ਵੀ ਫੈਸਲਾ ਕਰੋ, ਕੁਝ ਨਾ ਕੁਝ ਕਰੋ, ਤੇ ਮੈਂ ਇਹ ਮਹਿਸੂਸ ਕੀਤਾ ਕਿ ਮੈਂ ਆਪਣੇ ਹਲਕੇ ਲਈ ਕੁਝ ਕਰਨਾ ਚਾਹੁੰਦਾ। ਸੋ ਉਹਨਾਂ ਨੇ ਜੋ ਕੁਝ ਅਕਾਲੀ ਦਲ 'ਚ ਵਾਪਰਿਆ, ਕਿਤੇ ਨਾ ਕਿਤੇ ਸੁਖਵਿੰਦਰ ਸੁੱਖੀ ਆਸਵੰਦ ਨਹੀਂ ਹੋਣੇ ਕਿ ਭਵਿੱਖ 'ਚ ਅਕਾਲੀ ਦਲ ਉਹਨਾਂ ਨੂੰ ਦੁਬਾਰਾ ਸੱਤਾ 'ਚ ਆਉਂਦਾ ਦਿਖਦਾ ਹੋਵੇ, ਇਹ ਮੈਨੂੰ ਲੱਗਦਾ ਹੈ। ਹੁਣ ਦੂਸਰਾ ਜਿਹੜੀ ਇਹਦੇ ਤੇ ਇੱਕ ਹੋਰ ਬੜੀ ਅਹਿਮ ਗੱਲ ਹੈ ਜਿਹੜੀ ਅਸੀਂ ਅੱਗੇ ਵਧਾ ਸਕਦੇ ਹਾਂ, ਲੋਕ ਸਭਾ ਚੋਣਾਂ ਤੋਂ ਪਹਿਲਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਮੁਲਾਕਾਤ ਪੰਜਾਬ ਦੇ ਸਾਬਕਾ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋਈ ਸੀ। ਡਾਕਟਰ ਸੁਖਵਿੰਦਰ ਸੁੱਖੀ ਭਗਵੰਤ ਮਾਨ ਨੂੰ ਮਿਲ ਕੇ ਆਏ ਸੀ ਔਰ ਉਦੋਂ ਇਹ ਕਿਆਸ ਲੱਗੇ ਵੀ ਸੀ ਕਿ ਉਹਨਾਂ ਦੀ ਮੁਲਾਕਾਤ ਕਿਉਂ ਹੋਈ। ਉਸ ਵੇਲੇ ਇਹ ਗੱਲ ਕਹੀ ਗਈ ਕਿ ਸਧਾਰਨ ਤੌਰ ਤੇ, ਸੁਭਾਵੀ ਤੌਰ ਤੇ ਉਹਨਾਂ ਦੀ ਮੁਲਾਕਾਤ ਸੀ, ਕਿਉਂਕਿ ਮੁੱਖ ਮੰਤਰੀ ਸਦਨ ਦੇ ਲੀਡਰ ਵੀ ਹੁੰਦੇ ਨੇ ਵਿਧਾਨ ਸਭਾ 'ਚ ਔਰ ਸਰਕਾਰ ਦੇ ਮੁੱਖ ਮੰਤਰੀ ਵੀ ਹੈ, ਔਰ ਕੋਈ ਵਿਧਾਇਕ ਅਗਰ ਮੁੱਖ ਮੰਤਰੀ ਨੂੰ ਦੇਖਦਾ ਹੈ, ਮਿਲਦਾ ਹੈ, ਤੇ ਉਹਦਾ ਜ਼ਰੂਰੀ ਨਹੀਂ ਕਿ ਉਹ ਪਾਰਟੀ ਬਦਲਣ। ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਉਦੋਂ ਜ਼ਰੂਰ ਭਗਵੰਤ ਮਾਨ ਵੀ ਚਾਹੁੰਦੇ ਹੋਣਗੇ ਕਿ ਅਗਰ ਸੁਖਵਿੰਦਰ ਸੁੱਖੀ ਪਾਰਟੀ ਸ਼ਾਮਲ ਹੋਣਾ ਚਾਹੁੰਦੇ ਨੇ ਤੇ ਅਸੀਂ welcome ਕਰਦੇ ਹਾਂ। ਔਰ ਉਸ ਤੋਂ ਬਾਅਦ ਪਵਨ ਟੀਨੂ ਜਦੋਂ ਭਗਵੰਤ ਮਾਨ ਨੂੰ ਮਿਲੇ, ਉਹ ਤਾਂ ਸ਼ਾਮਲ ਹੋ ਗਏ, ਤੇ ਉਹ ਵੀ ਅਸੀਂ ਗੱਲ ਕੀਤੀ ਸੀ ਉਸ ਵੇਲੇ ਕਿ ਇੱਕ ਵੱਡਾ ਲੀਡਰ ਦੁਆਬੇ ਦਾ ਭਗਵੰਤ ਮਾਨ ਹੋਣਾਂ ਨੂੰ ਆਉਂਦੇ ਦਿਨਾਂ 'ਚ ਮਿਲੂਗਾ। ਹਾਲਾਂਕਿ ਉਦੋਂ ਖੰਡਨ ਕੀਤੇ ਪਵਨ ਟੀਨੂ ਹੋਣਾਂ ਦੇ ਜਿਹੜੇ ਗਰੁੱਪ ਹੈ ਕਿ ਉਹ ਨਹੀਂ ਪਾਰਟੀ ਛੱਡ ਰਹੇ, ਪਰ ਅਖੀਰ 'ਚ ਉਹ aam aadmi ਪਾਰਟੀ 'ਚ ਗਏ ਤੇ ਉਮੀਦਵਾਰ ਵੀ ਬਣੇ। aam aadmi ਪਾਰਟੀ ਉਦੋਂ ਵੀ ਚਾਹੁੰਦੀ ਹੋਣੀ ਅਗਰ ਸੁਖਵਿੰਦਰ ਸੁੱਖੀ ਉਹਨਾਂ ਵੱਲੋਂ ਚੋਣ ਲੜਦੇ, ਉਦੋਂ ਸੁਖਵਿੰਦਰ ਸੁੱਖੀ ਨਹੀਂ ਗਏ। ਪਰ ਹੁਣ aam aadmi ਪਾਰਟੀ 'ਚ ਸੁਖਵਿੰਦਰ ਸੁੱਖੀ ਦੇ ਚਲੇ ਜਾਣ ਦੇ ਨਾਲ ਜਿਹੜੀਆਂ 4 ਜ਼ਿਮਨੀ ਚੋਣਾਂ ਆਉਣੀਆਂ ਨੇ, ਉਹਨਾਂ ਦੇ ਵਿੱਚ aam aadmi ਪਾਰਟੀ ਆਪਣੇ ਆਪ ਨੂੰ ਹੋਰ ਤਕੜਾ ਮਹਿਸੂਸ ਕਰੂ, ਲੋਕਾਂ 'ਚ ਇਹ ਸੁਨੇਹਾ ਦੇਣ 'ਚ ਕਾਮਯਾਬ ਹੋਊ ਕਿ ਸਾਡੇ MLA ਫੇਰ 92 ਹੋ ਗਏ ਤੇ ਅਸੀਂ ਅੱਜ ਵੀ ਵੱਡੀ ਧਿਰ ਹਾਂ, 91 ਜਾਂ 92 ਜਿੰਨੇ ਵੀ ਹੋ ਗਏ aam aadmi ਪਾਰਟੀ ਦੇ, ਅਸੀਂ ਅੱਜ ਵੀ ਵੱਡੀ ਧਿਰ ਹਾਂ, ਅਸੀਂ ਜਲੰਧਰ ਵੀ ਜਿੱਤੇ ਹਾਂ। ਤੇ ਕਿਉਂਕਿ ਸਾਡੀ ਸਰਕਾਰ ਹੈ, 2-2.5 ਸਾਲ ਪਏ ਨੇ ਹਜੇ ਚੋਣਾਂ ਨੂੰ, ਇਸ ਕਰਕੇ ਵਿਕਾਸ ਦੇ ਕੰਮਾਂ ਲਈ ਅਗਰ aam aadmi ਪਾਰਟੀ ਨੂੰ ਲੋਕ ਵੋਟਾਂ ਪਾ ਦੇਣਗੇ ਤੇ ਵਿਕਾਸ ਵੱਧ ਹੋਏਗਾ। ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ aam aadmi ਪਾਰਟੀ ਕਰੇਗੀ। ਹੁਣ ਅਕਾਲੀ ਦਲ ਲਈ ਚੁਣੌਤੀ ਹੈ ਕਿ ਉਹ 4 ਸੀਟਾਂ ਜਿੱਤੇ, ਉਹਦੇ ਵਿੱਚ ਬਰਨਾਲੇ ਦੀ ਸੀਟ ਹੈ, ਉੱਥੇ ਅਕਾਲੀ ਦਲ ਦਾ ਵਿਧਾਇਕ ਬਣਿਆ ਹੀ ਨਹੀਂ ਜਦੋਂ ਦੇ ਕੀਤੂ ਸਾਹਿਬ ਦੁਨੀਆ ਤੋਂ ਗਏ। ਇਸੇ ਤਰ੍ਹਾਂ ਗਿੱਦੜਬਾਹਾ ਦੀ ਸੀਟ ਹੈ, ਲਗਾਤਾਰ 3 ਵਾਰ ਜਿੱਤੀ ਉਹ ਰਾਜਾ ਵੜਿੰਗ ਨੇ, ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ badal ਔਰ ਅਕਾਲੀ ਦਲ ਦੇ ਪਰਿਵਾਰ ਦਾ ਕਬਜ਼ਾ ਰਿਹਾ। ਜਦੋਂ ਖਜ਼ਾਨਾ ਮੰਤਰੀ ਮਨਪ੍ਰੀਤ badal ਨੂੰ ਬਣਾਇਆ ਪ੍ਰਕਾਸ਼ ਸਿੰਘ badal ਨੇ, ਗਿੱਦੜਬਾਹਾ ਤੋਂ ਜਿਤਾ ਕੇ ਲਿਆਏ ਸੀ ਪ੍ਰਕਾਸ਼ ਸਿੰਘ badal ਮਨਪ੍ਰੀਤ badal.
ਉਹਨਾਂ ਦੀ ਸਿਆਸਤ ਸ਼ੁਰੂ ਹੀ ਉੱਥੋਂ ਹੋਈ ਸੀ, ਗਿੱਦੜਬਾਹਾ ਤੋਂ, ਮਨਪ੍ਰੀਤ badal ਦੀ।
ਜੀ ਜੀ, ਔਰ ਫਿਰ ਉਸੇ ਜਗ੍ਹਾ ਤੋਂ ਰਾਜਾ ਵੜਿੰਗ, ਮੇਰਾ ਖਿਆਲ ਰਾਜਾ ਵੜਿੰਗ 2007 ਚ ਉੱਥੋਂ ਚੋਣ ਲੜੇ ਸੀ, 2012 ਚ, 2012 ਚ ਰਾਜਾ ਵੜਿੰਗ ਉੱਥੇ ਚੋਣ ਲੜੇ, ਜਦੋਂ ਗੁਰਦਾਸ ਮਾਨ ਵੀ ਇੱਕ ਵਾਰ ਰੈਲੀ ਕਰਕੇ ਗਏ ਰਾਜਾ ਵੜਿੰਗ ਦੇ ਲਈ ਉੱਥੇ, ਤੇ ਰਾਜਾ ਵੜਿੰਗ ਨੇ ਮਨਪ੍ਰੀਤ badal ਨੂੰ ਹਰਾਇਆ। ਮਨਪ੍ਰੀਤ badal 2 ਥਾਵਾਂ ਤੋਂ ਲੜ ਰਹੇ ਸੀ ਉਦੋਂ, ਉਹ ਦੋਵੇਂ ਥਾਵਾਂ ਤੋਂ ਹਾਰੇ, ਮੌੜ ਤੋਂ ਵੀ ਹਾਰੇ ਮਨਪ੍ਰੀਤ badal. ਸੋ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ, ਪਰ congress ਦਾ ਕਬਜ਼ਾ ਰਿਹਾ। ਇਸ ਵਾਰ ਸਰਬਜੀਤ ਸਿੰਘ ਖਾਲਸਾ ਉਹ ਨੰਬਰ 1 ਆ ਗਿਆ ਗਿੱਦੜਬਾਹਾ ਤੇ, ਤੇ ਹੁਣ ਚਰਚਾਵਾਂ ਸੀ ਕਿ ਸੁਖਬੀਰ badal ਉੱਥੋਂ ਚੋਣ ਲੜ ਸਕਦੇ ਨੇ। ਇਸ ਕਰਕੇ ਅਕਾਲੀ ਦਲ ਦੇ ਲਈ ਵਕਾਰ ਦਾ ਸਵਾਲ ਬਣ ਗਈ ਜਿਹੜੀ ਇਹ ਗਿੱਦੜਬਾਹਾ ਦੀ ਸੀਟ ਹੈ। ਹੁਣ ਜੇ ਸੁਖਬੀਰ badal ਲੜਦੇ ਨੇ ਤੇ ਇੱਕ ਪਾਸੇ ਨਾਰਾਜ਼ ਅਕਾਲੀ ਨੇ, ਇੱਕ ਪਾਸੇ ਲੀਡਰ ਪਾਰਟੀ ਛੱਡੀ ਜਾਂਦੇ ਨੇ, ਇੱਕ ਪਾਸੇ bjp ਨਾਲ ਉਹਨਾਂ ਦਾ 36 ਦਾ ਅੰਕੜਾ ਬਣਿਆ ਹੋਇਆ ਔਰ bjp ਵੀ ਆਪਣਾ ਉਮੀਦਵਾਰ ਉਤਾਰੇਗੀ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਵੀ ਅੱਜਕੱਲ੍ਹ ਸੁਰਖੀਆਂ 'ਚ ਨੇ। ਤੁਸੀਂ ਦੇਖੋ ਕਿਸਮਤ ਗਿੱਦੜਬਾਹਾ ਸੀਟ ਦੀ, ਸਰਬਜੀਤ ਖਾਲਸਾ ਜਿਹੜਾ ਥੋੜੇ ਦਿਨ ਪਹਿਲਾਂ ਉੱਥੋਂ ਜਿੱਤਿਆ ਸੀ, ਉਹ ਸੁਰਖੀਆਂ 'ਚ ਹੈ। ਸਰਬਜੀਤ ਸਿੰਘ ਖਾਲਸਾ ਦੇ ਸਕੇ ਭਰਾ ਸਰਬਜੀਤ ਖਾਲਸਾ ਦੇ ਉਂਗਲਾਂ ਚੱਕ ਰਹੇ ਨੇ ਕਈ ਤਰ੍ਹਾਂ ਦੀਆਂ, ਔਰ ਸਰਬਜੀਤ ਸਿੰਘ ਖਾਲਸਾ ਨੇ ਹਾਲੇ ਤੱਕ ਕੋਈ ਪ੍ਰੈਸ ਕਾਨਫਰੰਸ ਕਰਕੇ ਉਹ ਪੂਰੇ ਮਾਮਲੇ ਤੇ ਆਪਣਾ ਸਵਾਲ ਦਰ ਸਵਾਲ ਕੋਈ ਜਵਾਬ ਨਹੀਂ ਪੇਸ਼ ਕੀਤਾ। ਮਤਲਬ ਕਿ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਸਰਬਜੀਤ ਸਿੰਘ ਖਾਲਸਾ ਦੀ ਵੀ ਉਹ ਪੋਜੀਸ਼ਨ ਨਹੀਂ ਰਹੀ ਲੋਕਾਂ 'ਚ ਜਿਹੜੀ ਜਿੱਤਣ ਵੇਲੇ ਸੀ। ਇਹੀ ਸਿਆਸਤ ਹੈ। ਸਿਆਸਤ ਦੇ ਵਿੱਚ ਤੁਹਾਡਾ ਕਿਰਦਾਰ ਹਮੇਸ਼ਾ ਇੱਕ ਨੰਬਰ ਤੇ ਰਹਿਣਾ ਚਾਹੀਦਾ ਜਿਹਦੇ ਤੇ ਕੋਈ ਉਂਗਲ ਨਹੀਂ ਚੱਕੀ ਜਾਂਦੀ। ਹਾਂ, ਜਿਹੜੇ ਕੋਈ ਝੂਠੇ ਇਲਜ਼ਾਮ ਲੱਗਦੇ ਨੇ ਤੇ ਤੁਸੀਂ ਉਹ ਤੁਹਾਨੂੰ ਸਾਬਤ ਕਰਨੇ ਪੈਣਗੇ ਕਿ ਇਹ ਇਲਜ਼ਾਮ ਝੂਠੇ ਨੇ, ਜਾਂ ਲੋਕ ਇਹ ਭਰੋਸਾ ਕਰਨ ਲੱਗ ਜਾਣ ਵੀ ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹ ਝੂਠੇ ਲੱਗ ਰਹੇ ਨੇ। ਮਤਲਬ ਤੁਹਾਡੇ ਤੇ ਅਗਰ ਉਂਗਲ ਚੱਕੀ ਜਾਂਦੀ ਹੈ ਤੇ ਜਾਂ ਤਾਂ ਤੁਰੰਤ ਜਿਹੜੀ ਉਂਗਲ ਚੱਕੀ ਗਈ ਹੈ ਉਹਦੇ ਤੇ ਇਹੋ ਜਿਹੀ ਸਫਾਈ ਪੇਸ਼ ਕਰੋ ਕਿ ਲੋਕ ਭਰੋਸਾ ਕਰ ਲੈਣ ਵੀ ਉਂਗਲ ਗਲਤ ਚੱਕੀ ਗਈ ਹੈ। ਸੋ ਹੁਣ ਗਿੱਦੜਬਾਹਾ ਦੇ ਵਿੱਚ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਜਦ ਸਰਬਜੀਤ ਸਿੰਘ ਖਾਲਸਾ ਕਿਸੇ ਨੂੰ ਉਤਾਰ ਦੇਣ ਤੇ ਉਹੀ ਜਿੱਤ ਜੂ। ਹੁਣ ਉਹ ਵੀ ਸਥਿਤੀ ਨਹੀਂ ਰਹੀ ਗਿੱਦੜਬਾਹਾ ਦੀ। ਇਸ ਕਰਕੇ ਅਕਾਲੀ ਦਲ ਹੋਵੇ, aam aadmi ਪਾਰਟੀ ਹੋਵੇ, congress ਪਾਰਟੀ ਹੋਵੇ, ਦੇਖੋ ਰਾਜਾ ਵੜਿੰਗ ਉੱਥੇ ਲਗਾਤਾਰ ਸਰਗਰਮ ਨੇ। 2-4 ਦਿਨ ਪਹਿਲਾਂ ਰਾਜਾ ਵੜਿੰਗ ਉੱਥੇ ਗਏ, ਉਹਨਾਂ ਨੇ ਪਾਣੀ ਦੀ ਸਮੱਸਿਆ ਦਾ ਮੁੱਦਾ ਚੱਕਿਆ ਵੱਡੇ ਪੱਧਰ ਤੇ। ਇਸ ਕਰਕੇ ਅਕਾਲੀ ਦਲ ਲਈ ਸਭ ਤੋਂ ਵੱਡੇ ਵਕਾਰ ਦਾ ਸਵਾਲ ਬਣੀ ਹੈ ਗਿੱਦੜਬਾਹਾ ਦੀ ਸੀਟ, ਔਰ ਚਾਰੇ ਹੀ, ਡੇਰਾ ਬਾਬਾ ਨਾਨਕ ਵਾਲੀ ਸੀਟ ਵੀ, ਚੱਬੇਵਾਲ ਦੀ ਸੀਟ ਵੀ, ਔਰ ਇਹਨਾਂ ਚਾਰਾਂ ਚੋਂ ਅਗਰ ਅਕਾਲੀ ਦਲ ਦਾ ਕੋਈ ਵੱਡਾ ਦਾਅਵਾ ਮੰਨਿਆ ਜਾਂਦਾ ਹੈ ਤੇ ਉਹ ਗਿੱਦੜਬਾਹਾ ਹੈ। ਡੇਰਾ ਬਾਬਾ ਨਾਨਕ ਕਰਨ ਸਿੰਘ ਕਾਹਲੋਂ ਛੱਡ ਕੇ ਜਾ ਚੁੱਕੇ ਨੇ, ਉਹ ਮੈਨੂੰ ਲੱਗਦਾ ਉੱਥੋਂ aam aadmi ਪਾਰਟੀ ਦੇ ਉਮੀਦਵਾਰ ਬਣ bjp ਦੇ ਉਮੀਦਵਾਰ ਬਣ ਸਕਦੇ ਨੇ। ਉਹ bjp ਚਲੇ ਗਏ ਸੀ, bjp 'ਚ ਹੀ ਮੇਰੇ ਖਿਆਲ ਗਏ ਸੀ, ਅਗਰ ਮੈਂ ਗਲਤ ਨਾ ਹੋਵਾਂ ਤਾਂ ਮੈਂ ਮਾਫੀ ਚਾਹੂੰਗਾ ਅਗਰ ਉਹ ਕਿਸੇ ਹੋਰ।
bjp 'ਚ ਹੀ ਹੈ, ਉਹ bjp 'ਚ ਹੀ ਹੈ।
bjp 'ਚ ਗਏ ਆ। ਸੋ aam aadmi ਪਾਰਟੀ ਦੇ ਤਾਂ ਚਲੋ ਉੱਥੋਂ ਹੁਣ ਨਵਾਂ ਕੈਂਡੀਡੇਟ ਕਿਸੇ ਨਾ ਕਿਸੇ ਨੂੰ ਖੜਾ ਕਰਨਗੇ। ਸੋ ਇਹਦਾ ਮਤਲਬ ਹੈ ਕਿ ਅਕਾਲੀ ਦਲ ਲਈ ਸਭ ਤੋਂ ਵੱਡਾ ਇਸ ਵਕਤ ਦੌਰ ਮਾੜਾ ਹੈ। aam aadmi ਪਾਰਟੀ ਤਾਂ ਸੱਤਾਧਾਰੀ ਧਿਰ ਹੈ। ਚਾਰਾਂ ਦੇ ਵਿੱਚੋਂ ਬਰਨਾਲਾ ਸੀਟ ਬਹੁਤ ਔਖੀ ਹੈ aam aadmi ਪਾਰਟੀ ਨੂੰ ਹਰਾਉਣੀ। ਚੱਬੇਵਾਲ ਐਮਪੀ ਬਣ ਗਏ, ਉਹਨਾਂ ਨੇ ਆਪਣੀ ਸੀਟ ਛੱਡੀ ਹੈ, ਉਹ ਬੜੀ ਔਖੀ ਹੈ ਹਰਾਣੀ। ਹੁਣ aam aadmi ਪਾਰਟੀ ਘੱਟੋ ਘੱਟ 2 ਸੀਟਾਂ ਤੇ ਤਾਂ ਸੌਖੀ ਹੈ, ਅਕਾਲੀ ਦਲ ਚਾਰਾਂ ਸੀਟਾਂ ਤੇ ਸੌਖਾ ਨਹੀਂ। congress ਡੇਰਾ ਬਾਬਾ ਨਾਨਕ ਦੀ ਸੀਟ ਤੇ ਸੌਖੀ ਹੋ ਸਕਦੀ ਹੈ ਕਿਉਂਕਿ ਸੁਖਜਿੰਦਰ ਰੰਧਾਵਾ ਉੱਥੋਂ ਜਿੱਤ ਕੇ ਐਮਪੀ ਬਣ ਗਏ, ਹੁਣ ਪਹਿਲਾਂ MLA ਸੀ। congress ਸਿਰਫ ਡੇਰਾ ਬਾਬਾ ਨਾਨਕ ਤੋਂ ਸੌਖੀ ਹੈ ਕਿਉਂਕਿ ਚੱਬੇਵਾਲ ਤੋਂ congress ਦਾ ਕੰਪੀਟੀਸ਼ਨ ਹੈ, ਬਰਨਾਲੇ congress ਕੋਲੇ ਕੰਪੀਟੀਸ਼ਨ ਕੈਂਡੀਡੇਟ ਨਹੀਂ। ਜੀ ਜੀ ਸੰਦੀਪ ਜੀ।
ਪਰ dalla ਸਾਹਿਬ, ਸਵਾਲ ਇੱਕ ਇਹ ਵੀ ਹੈ ਨਾ ਵੀ ਡੇਰਾ ਬਾਬਾ ਨਾਨਕ ਤੋਂ ਜਿਹੜਾ ਐਮਪੀ ਅੰਮ੍ਰਿਤਪਾਲ ਹੋਣਾਂ ਦਾ ਧੜਾ ਵਾ, ਇਹ ਵੀ ਬੜਾ ਐਕਟਿਵ ਹੈ। ਇਹ ਵੀ ਚਾਹੁੰਦੇ ਆ ਵੀ ਅਸੀਂ ਆਪਣਾ ਇੱਕ ਪੰਥਕ ਉਮੀਦਵਾਰ ਜਿਹੜਾ ਉਹ ਡੇਰਾ ਬਾਬਾ ਨਾਨਕ ਤੋਂ ਦਈਏ, ਤੇ ਉੱਥੇ ਮੁਕਾਬਲਾ ਫਸ ਵੀ ਸਕਦਾ ਵੈਸੇ।
ਦੇਖੋ ਹੁਣ ਮੁੱਦੇ ਆ ਗਏ ਨਾ ਜੀ। ਅੰਮ੍ਰਿਤਪਾਲ ਸਿੰਘ ਦਾ ਭਰਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਉਹ ਇੱਕ ਮੁੱਦਾ ਵਿਰੋਧੀ ਖੜਾ ਕਰਨਗੇ, ਸੁਖਬੀਰ badal ਹੋ ਗਏ ਜਾਂ congress ਵਾਲੇ ਹੋ ਗਏ। ਅੱਜ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ, ਇਹਨਾਂ ਦੇ ਉੱਤੇ ਵਿਰੋਧੀ ਉਂਗਲੀਆਂ ਖੜੀਆਂ ਕਰਨਗੇ। ਲੋਕ ਸਭਾ ਚੋਣਾਂ ਵੇਲੇ ਕੋਈ ਵੀ ਖੁੱਲ੍ਹ ਕੇ ਅੰਮ੍ਰਿਤਪਾਲ ਦੇ ਉੱਤੇ ਉਂਗਲੀ ਨਹੀਂ ਸੀ ਕੋਈ ਖੜੀ ਕਰਦਾ, ਨਾ ਸਰਬਜੀਤ ਖਾਲਸਾ ਤੇ। ਹਾਲਾਂਕਿ ਸੁਖਬੀਰ badal ਨੇ ਉਦੋਂ ਅੰਮ੍ਰਿਤਪਾਲ ਦੇ ਉੱਤੇ ਤਾਂ ਕਾਫੀ ਕੁਝ ਬੋਲਿਆ, ਵਿਰਸਾ ਸਿੰਘ ਵਲਟੋਹਾ ਨੇ ਵੀ ਬੋਲਿਆ, ਪਰ ਜਦੋਂ ਤੋਂ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਗ੍ਰਿਫਤਾਰੀ ਹੋਈ ਹੈ, ਜਦੋਂ ਹੁਣ ਉਹ ਗੱਲ ਕਰਨਗੇ ਕਿ ਅਸੀਂ ਨਸ਼ਿਆਂ ਦੇ ਖਿਲਾਫ ਲਹਿਰ ਚਲਾਉਣੀ ਹੈ ਤੇ ਇਹ ਮੁੱਦਾ ਮੂਹਰੇ ਆ ਜਾਣਾ। ਜਦੋਂ ਸਰਬਜੀਤ ਸਿੰਘ ਖਾਲਸਾ ਕਹਿਣਗੇ ਅਸੀਂ ਨਸ਼ਿਆਂ ਦੇ ਖਿਲਾਫ ਲਹਿਰ ਉਸਾਰਨੀ ਹੈ, ਤੇ ਸਰਬਜੀਤ ਸਿੰਘ ਖਾਲਸਾ ਦੇ ਸਕੇ ਭਰਾ ਦੀਆਂ ਇੰਟਰਵਿਊਆਂ ਦੇ ਕਲਿੱਪ ਕੱਢ ਕੱਢ ਲੋਕਾਂ ਨੇ ਵਾਇਰਲ ਕਰਨੇ ਆ। ਇਹ ਸਾਰਾ ਕੁਝ ਸਿਆਸਤ ਦਾ ਹਿੱਸਾ ਬਣ ਜਾਣਾ। ਜਿਹੜੇ ਵੀ ਉਹਨਾਂ ਨੇ ਭਰਾ ਨੇ ਗੱਲਾਂ ਸਰਬਜੀਤ ਸਿੰਘ ਖਾਲਸਾ ਬਾਰੇ ਕੀਤੀਆਂ ਨੇ, ਉਹ ਆਉਂਦੇ ਸਮੇਂ 'ਚ ਜਦੋਂ ਚੋਣਾਂ ਹੋਣਗੀਆਂ, ਉਹ ਮੁੜ-ਮੁੜ ਲੋਕਾਂ ਦੇ ਗਰੁੱਪਾਂ 'ਚ, WhatsApp ਦੇ ਗਰੁੱਪਾਂ 'ਚ ਆਉਣਗੀਆਂ, ਕਿਉਂਕਿ ਇਹ ਪ੍ਰਚਾਰ ਦਾ ਤਰੀਕਾ ਬਣ ਗਿਆ। ਵਿਰੋਧੀ ਉਹਨੂੰ ਹਥਿਆਰ ਦੀ ਤਰ੍ਹਾਂ ਵਰਤਣਗੇ। ਅਗਰ ਅਕਾਲੀਆਂ ਨੂੰ ਹਮੇਸ਼ਾ ਉਹਨਾਂ ਦੀ ਸਰਕਾਰ ਸਮੇਂ ਹੋਈ ਬੇਅਦਬੀ ਦੇ ਲਈ ਸਵਾਲ ਕੀਤੇ ਜਾਂਦੇ ਨੇ, ਅਗਰ congress ਔਰ ਭਗਵੰਤ ਮਾਨ ਨੂੰ ਬਾਰ-ਬਾਰ ਸਵਾਲ ਕੀਤਾ ਜਾਂਦਾ ਕਿ ਤੁਸੀਂ ਇਨਸਾਫ ਨਹੀਂ ਦਵਾ ਸਕੇ, ਅਗਰ ਅਕਾਲੀਆਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਡੇਰੇ ਦੀ ਮਾਫੀ ਕਿਉਂ ਦਵਾਈ, ਤੇ ਸਰਬਜੀਤ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਤੋਂ ਵੀ ਹੁਣ ਸਵਾਲ ਕਰਨਗੇ, ਉਹਨਾਂ ਦੇ ਵਿਰੋਧੀ ਕਰਨਗੇ। ਇਸ ਕਰਕੇ ਔਰ bjp ਤੋਂ ਵੀ, bjp ਤਾਂ ਦੇਖੋ ਪਹਿਲਾਂ ਹੀ ਹਾਈਵੇ ਪ੍ਰੋਜੈਕਟਾਂ ਦਾ ਜਿਹੜਾ ਮਾਮਲਾ ਹੈ ਔਰ ਪੰਜਾਬ ਦੇ ਕਿਸਾਨਾਂ ਦੇ ਮਸਲੇ ਨੇ, ਉਹਨਾਂ ਕਰਕੇ bjp ਤਾਂ ਪਹਿਲਾਂ ਹੀ ਸਵਾਲਾਂ 'ਚ ਹੈ। ਸੋ ਮੈਂ ਇਸ ਕਰਕੇ ਕਹਿ ਰਿਹਾ, ਹੁਣ ਹਰ ਕਿਸੇ ਦੇ ਖਿਲਾਫ ਕੋਈ ਨਾ ਕੋਈ ਵਿਰੋਧੀ ਧਿਰ ਕੋਲੇ ਮੁੱਦਾ ਹੈ। ਪਰ aam aadmi ਪਾਰਟੀ ਹੈ, aam aadmi ਪਾਰਟੀ ਕੋਲੇ ਇੱਕ ਲਾਹਾ ਕਿ ਉਹ ਸੱਤਾ 'ਚ ਹੈ। ਔਰ ਜਦੋਂ ਅਕਾਲੀ ਦਲ ਦੇ ਲੀਡਰ ਅਕਾਲੀ ਦਲ ਛੱਡ ਛੱਡ ਆਪ 'ਚ ਜਾ ਰਹੇ ਨੇ ਜਾਂ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ, ਤੇ ਇਹ ਸੁਨੇਹਾ ਜਾ ਰਿਹਾ ਵੀ ਹੁਣ ਅਕਾਲੀ ਦਲ ਕਮਜ਼ੋਰ ਹੋ ਰਿਹਾ, ਅਕਾਲੀ ਦਲ ਕਮਜ਼ੋਰ ਹੋ ਰਿਹਾ। ਹੁਣ ਸੁਖਬੀਰ badal ਅੱਗੇ ਚੈਲੰਜ ਨੇ ਬਹੁਤ ਵੱਡੇ ਵੱਡੇ। ਦੇਖੋ, ਇਹ ਸਾਬਤ ਕਰਨਾ ਪੈਣਾ ਸੁਖਬੀਰ badal ਨੂੰ ਕਿ ਡਾਕਟਰ ਸੁੱਖੀ ਗਏ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ 2 MLA ਰਹਿ ਗਏ, ਬੀਬੀ ਗਨੀਵ kaur ਮਜੀਠੀਆ, ਬਿਕਰਮ ਮਜੀਠੀਆ ਦੀ ਧਰਮ ਪਤਨੀ, ਔਰ ਮਨਪ੍ਰੀਤ ਇਆਲੀ। ਔਰ ਮਨਪ੍ਰੀਤ ਇਆਲੀ ਪਹਿਲਾਂ ਹੀ ਕਹਿੰਦੇ ਮੈਂ ਪਾਰਟੀ ਦੀਆਂ ਗਤੀਵਿਧੀਆਂ ਤੋਂ ਦੂਰ ਆ। ਹੁਣ ਤੁਸੀਂ ਦੱਸੋ, ਇਹਦਾ ਮਤਲਬ ਹੈ ਸਰਗਰਮ MLA ਬੀਬੀ ਗਨੀਵ kaur ਮਜੀਠੀਆ ਰਹਿ ਗਏ, ਉਹ ਪਹਿਲੀ ਵਾਰ ਦੇ MLA ਨੇ, ਔਰ ਉਹਨਾਂ ਦੇ ਪਤੀ ਬਿਕਰਮ ਮਜੀਠੀਆ ਉਹ ਵਿਰੋਧੀਆਂ ਤੇ ਹਮਲਾਵਰ ਨੇ, ਪਰ ਉਹ ਅਕਾਲੀ ਸਿਆਸਤ ਦੇ ਵਿੱਚ ਥੋੜੇ ਜਿਹੇ ਸ਼ਾਂਤ ਨੇ। ਹੁਣ ਤੁਸੀਂ ਸੋਚੋ, ਅਕਾਲੀ ਦਲ ਦੇ 3 MLA, ਇੱਕ ਛੱਡ ਗਏ ਡਾਕਟਰ ਸੁੱਖੀ ਆਪ ਚ ਗਏ, ਬੀਬੀ ਗਨੀਵ kaur ਮਜੀਠੀਆ ਪਹਿਲੀ ਵਾਰ ਦੇ MLA ਨੇ, ਉਹ ਆਪਣੇ ਵੱਲੋਂ ਆਪਣੇ ਹਲਕੇ 'ਚ ਤਾਂ ਵਿਚਰ ਰਹੇ ਨੇ, ਮਨਪ੍ਰੀਤ ਇਆਲੀ ਵੀ ਹਲਕੇ ਤੱਕ ਰਹਿ ਗਏ। ਇਹ ਮਤਲਬ ਬੜੀਆਂ ਅਜੀਬ ਤਰ੍ਹਾਂ ਦੀਆਂ ਸਥਿਤੀਆਂ ਨੇ ਅਕਾਲੀ ਦਲ ਦੇ ਵਿੱਚ। MLA ਹੋ ਕੇ ਵੀ, 2 MLA ਹੋ ਕੇ ਵੀ, 3 MLA ਹੋ ਕੇ ਵੀ ਅਕਾਲੀ ਦਲ ਕੋਈ ਬਹੁਤ ਵੱਡਾ ਆਪਣਾ ਵਿਧਾਨ ਸਭਾ 'ਚ ਪ੍ਰਭਾਵ ਨਹੀਂ ਦਿਖਾ ਪਾ ਰਿਹਾ। ਇਹ ਵੀ ਇੱਕ ਗੱਲ ਹੈ ਜਿਹਦੇ ਕਰਕੇ ਲੋਕਾਂ 'ਚ ਸੁਨੇਹਾ ਜਾ ਰਿਹਾ ਵੀ ਅਕਾਲੀ ਦਲ ਹੁਣ ਕਮਜ਼ੋਰ ਹੋ ਗਿਆ, ਕਮਜ਼ੋਰ ਹੋ ਗਿਆ। ਕਹਿੰਦੇ ਨੇ ਅਗਰ ਨਾ ਪੱਖੀ ਪ੍ਰਚਾਰ ਸ਼ੁਰੂ ਹੋ ਜੇ, ਹੁਣ ਜਿਵੇਂ ਰਾਹੁਲ ਗਾਂਧੀ ਨੂੰ ਵਿਰੋਧੀਆਂ ਨੇ ਪੱਪੂ ਕਹਿ ਕਹਿ ਕੇ congress ਕਮਜ਼ੋਰ ਕਰਤੀ ਕਿੰਨੇ ਸਾਲ, 10 ਸਾਲ। ਕਹਿੰਦੇ ਸੀ ਵੀ ਜੇ ਰਾਹੁਲ ਗਾਂਧੀ ਕਿਤੇ ਪ੍ਰਚਾਰ ਕਰਨ ਚੱਲ ਜਾਂਦਾ ਸੀ ਤੇ ਵਿਰੋਧੀ ਕਹਿੰਦੇ ਸੀ ਇਹ ਖੁਸ਼ੀ ਵਾਲੀ ਗੱਲ ਹੈ, ਹੁਣ congress ਇੱਥੋਂ ਜਿੱਤੂ ਨਹੀਂ। ਔਰ ਰਾਹੁਲ ਗਾਂਧੀ ਨੂੰ 10-12 ਸਾਲ ਲੱਗ ਗਏ ਉਸ ਠੱਪੇ ਨੂੰ ਉਤਾਰਨ 'ਚ। ਅੱਜ ਰਾਹੁਲ ਗਾਂਧੀ ਜਿੱਥੇ ਚਲਿਆ ਜਾਂਦਾ, ਸਥਿਤੀਆਂ ਉਲਟ ਹੈ, congress ਨੂੰ ਲੱਗਦਾ ਅਸੀਂ ਜਿੱਤ ਜਾਵਾਂਗੇ। ਪਰ ਕੀ ਸੁਖਬੀਰ ਸਿੰਘ ਬਾਦਲ ਨੂੰ ਵੀ 8-10 ਸਾਲਾਂ ਦਾ ਸੰਘਰਸ਼ ਕਰਨਾ ਪਊਗਾ? ਇਹ ਸਵਾਲ ਵੱਡਾ ਹੈ ਅਕਾਲੀ ਦਲ ਨੂੰ ਖੜਾ ਕਰਨ ਦੇ ਲਈ।
Dalla ਜੀ, ਇਹਦੇ ਨਾਲ ਇੱਕ ਹੋਰ ਸਵਾਲ ਆ, ਉਹ ਵੀ ਅਕਾਲੀ ਸਿਆਸਤ ਨਾਲ ਜੁੜਿਆ ਹੋਇਆ। ਈਸੜੂ ਕਾਨਫਰੰਸ ਜਦੋਂ ਅਕਾਲੀ ਦਲ ਕਰਦਾ ਤੇ ਹੁਣ ਜਦੋਂ ਇਹ ਕਾਨਫਰੰਸ ਹੋਊਗੀ, ਉਹਦੇ ਵਿੱਚ ਕਿੱਦਾਂ ਆਪਣੇ ਆਪ ਨੂੰ ਡਿਫਾਈਨ ਕਰਨਗੇ, ਕਿੱਦਾਂ ਆਪਣਾ ਜਿਹੜਾ ਵਾ ਇਹ ਆਧਾਰ ਪੇਸ਼ ਕਰਨਗੇ ਲੋਕਾਂ ਦੇ ਵਿੱਚ, ਕਿੱਦਾਂ ਲੋਕਾਂ ਨੂੰ ਕਨਵਿੰਸ ਕਰਨ ਵਾਸਤੇ ਜਿਹੜਾ ਇਹ ਕਿਹੜਾ ਉਹ ਭਾਸ਼ਣ ਹੋਏਗਾ ਜਾਂ ਸੁਖਬੀਰ ਬਾਦਲ ਕਿਹੜੇ ਤਰਕ ਦੇਣਗੇ ਵੀ ਇਹ ਕਿੱਦਾਂ ਉਹਨਾਂ ਦਾ ਸਾਥ ਦਿੱਤਾ ਜਾਏ?
ਗੱਲ ਅਸੀਂ ਮੰਨੀਏ ਕਿ ਅਕਾਲੀ ਦਲ ਮਹਾਨ ਪਾਰਟੀ ਹੈ। ਮੌਜੂਦਾ ਲੀਡਰਸ਼ਿਪ ਦੀਆਂ ਕਮੀਆਂ ਜਾਂ ਮਨਮੁਟਾਅ ਜਾਂ ਲੀਡਰਾਂ ਦਾ ਛੱਡ ਜਾਣਾ ਜਾਂ ਅਕਾਲੀ ਦਲ ਦਾ ਕਮਜ਼ੋਰ ਹੋ ਜਾਣਾ, ਇਹ ਇੱਕ ਗੱਲ ਹੈ। ਪਰ ਸ਼੍ਰੋਮਣੀ ਅਕਾਲੀ ਦਲ ਦੀ ਮਹਾਨਤਾ ਨੂੰ ਅਸੀਂ ਘੱਟ ਕਰਕੇ ਨਹੀਂ ਦੇਖ ਸਕਦੇ। ਸ਼੍ਰੋਮਣੀ ਅਕਾਲੀ ਦਲ ਮਹਾਨ ਲੀਡਰਾਂ ਦੀ ਪਾਰਟੀ ਰਹੀ ਹੈ ਔਰ ਪੰਜਾਬ ਦੇ ਲਈ ਔਰ ਸਾਡੇ ਖਿੱਤੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਵੱਡੇ ਵੱਡੇ ਸੰਘਰਸ਼ ਕੀਤੇ ਨੇ, ਵੱਡੇ ਵੱਡੇ ਲੀਡਰ ਦਿੱਤੇ ਨੇ। ਹੁਣ ਸਵਾਲ ਰਹਿ ਗਿਆ ਈਸੜੂ ਕਾਨਫਰੰਸ ਦਾ। ਆਜ਼ਾਦੀ ਦੇ ਮੌਕੇ ਤੇ ਇੱਕ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਸ਼ਰਧਾਂਜਲੀ ਦੇਣ ਲਈ ਈਸੜੂ ਕਾਨਫਰੰਸ ਕੀਤੀ ਜਾਂਦੀ ਹੈ। ਈਸੜੂ ਕਾਨਫਰੰਸ ਤੋਂ ਠੀਕ ਪਹਿਲਾਂ ਇੱਕ MLA ਦਾ ਚਲਿਆ ਜਾਣਾ, ਇਹਦੇ ਨਾਲ ਮਨੋਵਿਗਿਆਨਿਕ ਤੌਰ ਤੇ ਅਕਾਲੀ ਦਲ ਕਮਜ਼ੋਰ ਤਾਂ ਮਹਿਸੂਸ ਕਰੂਗਾ, ਪਰ ਸੁਖਬੀਰ ਬਾਦਲ, ਈਸੜੂ ਦੀ ਕਾਨਫਰੰਸ ਹੈ, ਫਿਰ 19 ਤਰੀਕ ਨੂੰ ਰੱਖੜ ਪੁੰਨਿਆ ਤੇ ਬਾਬਾ ਬਕਾਲਾ ਦੀ ਕਾਨਫਰੰਸ ਹੈ, ਫਿਰ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੀ ਜਿਹੜੀ ਹੈ ਕਾਨਫਰੰਸ ਹੈ, ਉਹ ਵੀ ਸ਼ਹੀਦੀ ਕਾਨਫਰੰਸ ਹੈ, ਉਹ ਜਲਦ ਉਹ ਵੀ ਆ ਰਹੀ ਹੈ। ਹੁਣ ਸਵਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਹ ਕਹੂਗਾ ਕਿ ਅਸੀਂ ਜਿਨ੍ਹਾਂ ਨੇ ਜਾਣਾ ਹੈ ਉਹ ਚਲੇ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਨਾਰਾਜ਼ ਨੇ ਉਹਨਾਂ ਚੋਂ ਕਈ ਉਹਨਾਂ ਨੇ ਪਹਿਲਾਂ ਹੀ ਪਾਰਟੀ ਚੋਂ ਕੱਢਤੇ, ਹਾਲਾਂਕਿ ਉਹ ਮੰਨਣ ਨੂੰ ਤਿਆਰ ਨਹੀਂ ਵੀ ਸਾਨੂੰ ਅਕਾਲੀ ਦਲ ਨੇ ਪਾਰਟੀ ਚੋਂ ਕੱਢਤਾ, ਪਰ ਸੁਖਬੀਰ ਬਾਦਲ ਨੇ ਤਾਂ ਕੱਢਤੇ ਪ੍ਰਧਾਨ ਨੇ ਅਕਾਲੀ ਦਲ ਨੇ। ਔਰ ਸੁਖਬੀਰ ਬਾਦਲ ਇਹ ਮੰਨ ਕੇ ਚੱਲੇ ਨੇ ਕਿ ਅਸੀਂ ਨਵੇਂ ਸਿਰੇ ਤੋਂ ਅਕਾਲੀ ਦਲ ਨੂੰ ਲੋਕਾਂ 'ਚ ਲੈ ਕੇ ਜਾ ਰਹੇ ਹਾਂ। ਉਹ ਤਾਂ ਆਪਣੇ ਉਸੇ ਮਿਸ਼ਨ ਤੇ ਜਾਰੀ ਰਹਿਣਗੇ ਕਿ ਅਸੀਂ ਅਕਾਲੀ ਦਲ ਨੂੰ ਖੜਾ ਕਰਾਂਗੇ, ਲੋਕਾਂ 'ਚ ਜਾਵਾਂਗੇ, ਆਪਣੀਆਂ ਗਲਤੀਆਂ ਅਸੀਂ ਪਹਿਲਾਂ ਵੀ ਜਿਹੜੀਆਂ ਉਹਨਾਂ ਲਈ ਖਿਮਾ ਮੰਗੀ ਹੈ, ਅਸੀਂ ਹੁਣ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਹਾਂ, ਜੋ ਸਾਨੂੰ ਸਜ਼ਾ ਲੱਗੂ ਅਸੀਂ ਭੁਗਤਾਂਗੇ। ਉਹ ਤਾਂ ਇਸ ਗੱਲ ਨੂੰ ਕਹਿੰਦੇ ਨੇ ਵੀ ਅਸੀਂ ਨਾਰਾਜ਼ ਅਕਾਲੀ ਨੇ ਜਿਹੜੇ ਉਹ ਕਿਤੇ ਨਾ ਕਿਤੇ RSS ਉਹਨਾਂ ਦੇ ਪਿੱਛੇ ਹੈ ਜਾਂ ਉਹ BJP ਨਾਲ ਮਿਲੇ ਹੋਏ ਨੇ, ਪਰ ਅਸੀਂ ਅਕਾਲੀ ਦਲ ਨੂੰ ਤਕੜਾ ਕਰਾਂਗੇ। ਔਰ ਨਵੀਂ ਲੀਡਰਸ਼ਿਪ ਵੀ ਸੁਖਬੀਰ ਬਾਦਲ ਉਭਾਰ ਰਹੇ ਨੇ, ਪਰ ਸੁਖਬੀਰ ਸਿੰਘ ਬਾਦਲ ਦਾ ਟੈਸਟ ਹੈ, ਸੁਖਬੀਰ ਸਿੰਘ ਬਾਦਲ ਕਿੰਨੇ ਸਮੇਂ 'ਚ ਅਕਾਲੀ ਦਲ ਨੂੰ ਮੁੜ ਖੜਾ ਕਰਨਗੇ, ਚਾਰ ਜ਼ਿਮਨੀ ਚੋਣਾਂ 'ਚ ਅਕਾਲੀ ਦਲ ਕਿੱਥੇ ਖੜੂਗਾ, ਇਹ ਸਾਰੇ ਫੈਕਟਰ ਨੇ ਜਿਹੜੇ ਆਪਣੇ ਸੰਦੀਪ ਜੀ, ਇਹ ਤੈਅ ਕਰਨਗੇ ਕਿ ਹੁਣ ਅਕਾਲੀ ਦਲ ਦਾ, ਨਵੇਂ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਸਵਰੂਪ ਦਾ ਭਵਿੱਖ ਕੀ ਹੈ। ਅਕਾਲੀ ਦਲ ਤਾਂ ਚਲੋ ਬਹੁਤ ਪੁਰਾਣਾ ਹੈ, 1920 ਦੀ ਪਾਰਟੀ ਹੈ।
ਇਹਦੇ ਨਾਲ ਹੀ dalla ਸਾਹਿਬ, ਸਤੰਬਰ ਮਹੀਨੇ ਦੇ ਵਿੱਚ ਮੌਨਸੂਨ ਇਜਲਾਸ ਜਿਹੜਾ ਉਹ ਸੱਦਿਆ ਜਾਣਾ, ਇਹਦੀ ਰੂਪਰੇਖਾ ਕੀ ਹੋਏਗੀ, ਕੀ ਉਹਦੇ ਵਿੱਚ ਵਿਚਾਰ ਹੋਣਗੇ, ਕਿਹੜੇ ਨਵੇਂ ਬਿੱਲ ਲਿਆਂਦੇ ਜਾਣਗੇ ਜਾਂ ਉਹਨਾਂ ਤੇ ਚਰਚਾ ਹੋਏਗੀ, ਬਾਅਦ ਚੋਂ ਪਾਸ ਕੀਤੇ ਜਾਣਗੇ? ਕਿਉਂਕਿ ਤਰੀਕ ਜਿਹੜੀ ਆ ਉਹ ਮੁਕੱਰਰ ਕਰ ਲਈ ਗਈ ਆ, ਸਤੰਬਰ 2 ਜਿਹੜੀ ਆ ਮੌਨਸੂਨ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਜਿਹੜਾ ਵਾ ਉਹ ਇਜਲਾਸ ਸ਼ੁਰੂ ਹੋਏਗਾ।
ਦੇਖੋ, 2 ਤੋਂ 3 ਸਤੰਬਰ ਨੂੰ ਜਿਹੜੀ ਇਹ ਮੌਜੂਦਾ ਵਿਧਾਨ ਸਭਾ ਪੰਜਾਬ ਦੀ, ਇਹ 16ਵੀਂ ਵਿਧਾਨ ਸਭਾ ਹੈ। 16ਵੀਂ ਵਿਧਾਨ ਸਭਾ ਦਾ 7ਵਾਂ ਵਿਧਾਨ ਸਭਾ ਸੈਸ਼ਨ ਹੋਣਾ ਔਰ 2 ਤੋਂ 3 ਸਤੰਬਰ ਤੱਕ ਮੰਤਰੀ ਮੰਡਲ ਦੀ meeting 'ਚ ਕੱਲ੍ਹ ਇਹ ਫੈਸਲਾ ਕੀਤਾ ਗਿਆ ਔਰ ਮੰਤਰੀ ਮੰਡਲ ਨੇ ਪ੍ਰਵਾਨਗੀ ਦਿੱਤੀ ਹੈ। ਹੁਣ ਇਹ 3 ਦਿਨਾਂ ਦਾ ਵਿਧਾਨ ਸਭਾ ਸੈਸ਼ਨ ਹੈ, 2 ਤਰੀਕ, 3 ਤਰੀਕ, 4 ਤਰੀਕ। ਪਹਿਲੇ ਦਿਨ ਸ਼ਰਧਾਂਜਲੀਆਂ ਤੇ ਨਾਲ ਹੀ ਕੰਮ, ਟੋਟਲ 3 ਦਿਨ ਨੇ। ਇਹਨਾਂ 'ਚ ਕਈ ਜ਼ਰੂਰੀ ਜਿਹੜੇ ਬਿੱਲ ਨੇ ਉਹਨਾਂ ਨੂੰ ਮਨਜ਼ੂਰੀਆਂ ਦਿੱਤੀਆਂ ਜਾਣੀਆਂ ਨੇ ਔਰ ਜਿਹੜੀ ਐਨਓਸੀ ਦੀ ਸ਼ਰਤ ਹੈ, ਕੱਲ੍ਹ ਮੈਂ ਦੇਖ ਰਿਹਾ ਸੀ ਭਗਵੰਤ ਮਾਨ ਦੀ ਸਰਕਾਰ ਨੇ ਉਹਨੂੰ ਮੰਤਰੀ ਮੰਡਲ ਨੇ ਪ੍ਰਵਾਨਗੀ ਦੇਤੀ ਵੀ ਅਸੀਂ ਇਹਨੂੰ ਸੋਧ ਕਰ ਦਈਏ, ਸਿਧਾਂਤਕ ਤੌਰ ਤੇ ਐਨਓਸੀ ਦੀ ਸ਼ਰਤ ਹਟਾ ਦਈਏ। ਅਗਰ ਇੱਕ ਮੰਤਰੀ ਮੰਡਲ ਦੀ ਬੈਠਕ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵੀ ਇਹਦੇ ਉੱਪਰ ਨਵਾਂ ਕਾਨੂੰਨ ਸੋਧਿਆ ਜਾਂਦਾ ਹੈ ਤੇ ਐਨਓਸੀ ਦਾ ਮਾਮਲਾ ਖਤਮ ਹੋ ਜਾਣਾ ਹੈ, ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ। ਹੁਣ 4 ਜ਼ਿਮਨੀ ਚੋਣਾਂ ਦਾ ਜ਼ਾਬਤਾ ਕਿਸੇ ਵੇਲੇ ਲੱਗ ਸਕਦਾ, ਕਿਉਂਕਿ ਇਹ ਇਲੈਕਸ਼ਨ ਕਮਿਸ਼ਨ ਹਰਿਆਣੇ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ 'ਚ ਵੀ, ਚੰਡੀਗੜ੍ਹ 'ਚ ਵੀ ਦੌਰਾ ਕਰਕੇ ਗਿਆ ਔਰ ਜਿੱਦਾਂ ਹੀ ਚੋਣਾਂ ਦਾ ਐਲਾਨ ਹੁੰਦਾ ਹੈ ਤੇ ਜ਼ਾਬਤਾ ਲੱਗ ਜਾਣਾ, ਬਹੁਤੀ ਸੰਭਾਵਨਾ ਹੈ ਕਿ ਪੰਜਾਬ ਦੀਆਂ 4 ਜਿਹੜੀਆਂ ਜ਼ਿਮਨੀ ਚੋਣਾਂ ਨੇ ਉਹ ਵੀ ਇਹਨਾਂ ਚੋਣਾਂ ਦੇ ਨਾਲ ਹੀ ਹੋ ਜਾਣੀਆਂ ਨੇ। ਇਸ ਕਰਕੇ ਇਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਇਹਦੇ ਵਿੱਚ ਕੱਲ੍ਹ ਮੰਤਰੀ ਮੰਡਲ ਦੀ ਬੈਠਕ 'ਚ ਵੀ ਕਈ ਫੈਸਲੇ ਕੀਤੇ ਕਿ ਅਸੀਂ ਪੰਜਾਬ 'ਚ ਨਵੀਂ ਖੇਡ ਪਾਲਿਸੀ ਜਿਹੜੀ ਹੈ ਮੰਤਰੀ ਮੰਡਲ ਨੇ ਉਹਦੇ ਤੇ ਚਰਚਾ ਕੀਤੀ। 500 ਦੇ ਕਰੀਬ ਨਵੀਆਂ ਭਰਤੀਆਂ ਦੀ ਯੋਜਨਾ ਹੈ ਕਿ 460 ਅਸੀਂ ਕੋਚ ਨਿਯੁਕਤ ਕਰੀਏ, ਬਾਕੀ ਅਹੁਦੇਦਾਰ ਨਿਯੁਕਤ ਕਰੀਏ ਔਰ ਇਸ ਤੋਂ ਇਲਾਵਾ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ ਉਹ ਗੱਲਾਂ ਸਾਰੀਆਂ ਵਿਧਾਨ ਸਭਾ ਦੇ ਸੈਸ਼ਨ 'ਚ ਆਉਣਗੀਆਂ। ਸੋ ਸਰਕਾਰ ਤਾਂ ਆਪਣੇ ਵੱਲੋਂ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਪੂਰੀ ਤਰ੍ਹਾਂ ਨਾਲ ਤਿਆਰ ਹੈ ਔਰ 4 ਜ਼ਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਅਗਰ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਹੈ ਤੇ ਕਈ ਹੋਰ ਚੰਗੇ ਫੈਸਲੇ, ਲੋਕਾਂ ਨੂੰ ਖੁਸ਼ ਕਰਨ ਵਾਲੇ ਫੈਸਲੇ ਭਗਵੰਤ ਮਾਨ ਦੀ ਸਰਕਾਰ ਕਰ ਸਕਦੀ ਹੈ। ਉਂਝ ਇੱਕ ਦੋ ਦਿਨ ਪਹਿਲਾਂ ਜਿਹੜੇ ਡਾਕਟਰ ਬਲਵੀਰ ਸਿੰਘ ਨੇ ਸਿਹਤ ਮੰਤਰੀ, ਉਹਨਾਂ ਨੇ ਇੱਕ ਦੰਦਾਂ ਦੀ ਐਂਬੂਲੈਂਸ ਰਵਾਨਾ ਕਰਤੀ, ਉਹ ਸ਼ੁਰੂ ਕਰਤੀ। ਔਰ ਆਉਂਦੇ ਸਮੇਂ 'ਚ ਜਿਹੜੇ ਮੁਹੱਲਾ ਕਲੀਨਿਕ ਨੇ, ਜਿਹੜਾ ਬਹੁਤ ਇੱਕ ਕਾਮਯਾਬ ਉਪਰਾਲਾ ਹੈ ਭਗਵੰਤ ਮਾਨ ਸਰਕਾਰ ਦਾ, ਮੁਹੱਲਾ ਕਲੀਨਿਕਾਂ ਦੇ ਵਿੱਚ ਵੀ ਆਉਂਦੇ ਸਮੇਂ ਦੇ ਵਿੱਚ ਦੰਦਾਂ ਦੇ ਇਲਾਜ ਇਸ ਤਰ੍ਹਾਂ ਦੀਆਂ ਡੈਂਟਲ ਗੱਡੀਆਂ ਦੇ ਜ਼ਰੀਏ ਕੀਤੇ ਜਾ ਸਕਦੇ ਨੇ, ਜਿਹੜੀਆਂ ਸਮੇਂ-ਸਮੇਂ ਤੇ ਲੋਕਾਂ ਦੇ ਦੰਦ ਚੈੱਕ ਕਰਕੇ, ਦੰਦਾਂ ਦੀ ਸਮੱਸਿਆ ਪੰਜਾਬ 'ਚ ਬਹੁਤ ਵੱਡੀ ਹੈ ਲੋਕਾਂ ਨੂੰ ਔਰ ਬਹੁਤ ਖਰਚੀਲਾ ਹੈ ਦੰਦਾਂ ਦਾ ਇਲਾਜ। ਦੰਦਾਂ ਦੇ ਇਲਾਜ ਲਈ ਮੈਡੀਕਲ ਬੀਮਾ ਵੀ ਨਹੀਂ ਹੁੰਦਾ। ਸੋ ਇਸ ਕਰਕੇ ਭਗਵੰਤ ਮਾਨ ਸਰਕਾਰ ਦੰਦਾਂ ਦੇ ਇਲਾਜ ਵਾਲੇ ਪਾਸੇ ਵੀ ਬਹੁਤ ਗੰਭੀਰ ਹੋਈ ਹੈ, ਜਿਹਦੇ ਨਾਲ ਲੋਕਾਂ 'ਚ ਇੱਕ ਚੰਗਾ ਸੁਨੇਹਾ ਜਾ ਸਕਦਾ। ਬਹੁਤ ਸਾਰੇ ਲੋਕ ਪੰਜਾਬ 'ਚ ਮੂੰਹ ਦੇ ਕੈਂਸਰ ਨਾਲ ਪੀੜਤ ਨੇ। ਸੋ ਇਸ ਤਰ੍ਹਾਂ ਦੀਆਂ ਹੋਰ ਸਕੀਮਾਂ ਜਿਹੜੀਆਂ ਨੇ ਉਹ ਆਉਂਦੇ ਦਿਨਾਂ 'ਚ ਸਾਨੂੰ ਮਿਲਣ ਨੂੰ ਮਿਲ ਸਕਦੀ। ਸੋ ਪਰ ਜਿਹੜਾ ਇਹ ਵਿਧਾਨ ਸਭਾ ਦਾ ਸੈਸ਼ਨ ਹੈ, ਜਿਹੜੇ ਸਾਡੇ ਨਵੇਂ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ ਜੀ, ਉਹ ਪਹਿਲੀ ਵਾਰੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਆਉਣਗੇ ਔਰ ਭਗਵੰਤ ਮਾਨ ਦੀ ਸਰਕਾਰ ਇਸ ਤੋਂ ਪਹਿਲਾਂ ਜਿਹੜੇ ਬਨਵਾਰੀ ਲਾਲ ਪੁਰੋਹਿਤ ਸੀ ਉਹਨਾਂ ਦੀ ਅਗਵਾਈ 'ਚ ਵਿਧਾਨ ਸਭਾ ਸੈਸ਼ਨ ਮੁਕੰਮਲ ਕਰਦੀ ਰਹੀ ਹੈ। ਸੋ ਇਹ ਦੇਖਣ ਵਾਲਾ ਰਹੂਗਾ ਕਿ ਨਵੇਂ ਰਾਜਪਾਲ ਨੇ ਜਿਹੜੇ ਇਸ ਸੈਸ਼ਨ ਨੂੰ ਲੈ ਕੇ ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਰਹਿੰਦਾ, ਜਿਹੜੇ ਬਿੱਲ ਪਾਸ ਕੀਤੇ ਜਾਂਦੇ ਉਹਨਾਂ ਨੂੰ ਲੈ ਕੇ, ਕਿਉਂਕਿ ਹਜੇ ਤੱਕ ਤਾਂ ਪੰਜਾਬ ਦੇ ਗਵਰਨਰ ਔਰ ਪੰਜਾਬ ਦੀ ਸਰਕਾਰ ਦੇ ਵਿੱਚ ਟਕਰਾਅ ਰਿਹਾ। ਔਰ ਹੁਣ ਵੀ ਜਿਵੇਂ meeting ਪਰ meeting ਹੋ ਰਹੀ ਹੈ, ਪੰਜਾਬ ਦੇ ਗਵਰਨਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੁਖਬੀਰ badal ਨੇ ਇਹਦੇ ਉੱਪਰ ਵੀ ਤਿੱਖਾ ਨਿਸ਼ਾਨਾ ਲਿਆ। ਸੁਖਬੀਰ badal ਕਹਿੰਦੇ ਵੀ ਇਹ ਪਹਿਲੀ ਵਾਰੀ ਹੋਇਆ, ਇਹ ਭਗਵੰਤ ਮਾਨ ਦੀ ਸਰਕਾਰ ਦੀਆਂ ਕਮਜ਼ੋਰੀਆਂ ਕਰਕੇ ਇਸ ਤਰ੍ਹਾਂ ਦਾ ਕੰਮ ਹੋ ਰਿਹਾ, ਭਗਵੰਤ ਮਾਨ ਨੂੰ ਧਿਆਨ ਦੇਣਾ ਚਾਹੀਦਾ। ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਕੇਂਦਰ ਸਰਕਾਰ ਹੈ bjp, ਉਹਦੇ ਕੰਮ ਕਰਨ ਦਾ ਤਰੀਕਾ ਹੈ। ਤੁਸੀਂ delhi 'ਚ ਵੀ ਦੇਖੋ।
dalla ਸਾਹਿਬ,
ਜੀ ਜੀ, ਜਿਵੇਂ ਜਿਵੇਂ
ਮੈਂ ਬਿਲਕੁਲ ਇਹੀ ਗੱਲ ਕਰ ਰਿਹਾ ਸੀਗਾ ਕਿ ਹਰ ਸਰਕਾਰ ਦਾ ਆਪਣਾ ਢੰਗ ਤਰੀਕਾ ਹੁੰਦਾ ਕੰਮ ਕਰਨ ਦਾ। ਬਿਲਕੁਲ ਠੀਕ ਗੱਲ ਹੈ।
ਪਰ ਮੈਨੂੰ ਇਹ ਲੱਗਦਾ ਕਿ ਜਿਵੇਂ delhi ਦੇ ਵਿੱਚ ਵੀ kejariwal ਦੀ ਸਰਕਾਰ ਔਰ ਲੈਫਟੀਨੈਂਟ ਗਵਰਨਰ ਦੇ ਵਿੱਚ ਜਿਹੜਾ ਰੇੜਕ ਹੈ, ਉਹ ਇਸ ਤਰ੍ਹਾਂ ਦੀਆਂ ਕੰਮ ਕਰਨ ਦੀਆਂ ਸ਼ੈਲੀਆਂ ਤੋਂ ਪੈਦਾ ਹੋਇਆ। ਔਰ ਕਿਤੇ ਪੰਜਾਬ 'ਚ ਉਹ ਸਥਿਤੀ ਨਾ ਬਣੇ ਕਿ ਸਾਨੂੰ ਇਹ ਲੱਗੇ ਕਿ ਇੱਕ ਪਾਸੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਮੁੱਖ ਮੰਤਰੀ ਮੀਟਿੰਗਾਂ ਸੱਦ ਰਹੇ ਨੇ, ਇੱਕ ਪਾਸੇ ਗਵਰਨਰ ਮੀਟਿੰਗਾਂ ਸੱਦ ਰਹੇ ਨੇ, ਕਿਉਂਕਿ ਅਫਸਰ ਤਾਂ ਉਹੀ ਨੇ ਨਾ, ਮੁੱਖ ਸਕੱਤਰ ਵੀ ਇੱਕੋ ਹੀ ਹੈ, ਚੀਫ ਸੈਕਟਰੀ ਸਰਕਾਰ ਦਾ। ਅਗਰ ਮੁੱਖ ਮੰਤਰੀ ਦੀ meeting ਹੋਊ, ਉਧਰ ਗਵਰਨਰ ਦੀ meeting ਹੋਊ, ਤੇ ਮੁੱਖ ਸਕੱਤਰ ਫਸ ਜੂ ਵੀ ਹੁਣ ਮੈਂ ਕਿੰਨੀ ਦੇਰ 'ਚ ਇੱਧਰ ਜਾਵਾਂ ਉੱਧਰ ਜਾਵਾਂ। ਬਹੁਤ ਸਾਰੇ ਅਫਸਰਾਂ ਨੂੰ ਇਹਦੇ ਨਾਲ ਦਿੱਕਤਾਂ ਆ ਸਕਦੀਆਂ ਨੇ। ਦੇਖੋ, ਜਿਹੜਾ ਸੱਤਾ ਦਾ ਸੰਤੁਲਨ ਹੈ ਉਹ ਤਾਂ ਜ਼ਰੂਰੀ ਹੈ, ਪਰ ਜਿਹੜੀ ਸੱਤਾ ਚੱਲਦੀ ਹੈ ਉਹਦਾ ਡਰਾਈਵਰ ਇੱਕ ਚਾਹੀਦਾ। ਅਗਰ ਕਦੀ ਇਹ ਲੱਗਣ ਲੱਗ ਜੇ ਵੀ ਸੱਤਾ ਨੂੰ ਦੋ ਡਰਾਈਵਰ ਚਲਾ ਰਹੇ ਨੇ, ਫਿਰ ਉਹ ਡੈਮੋਕ੍ਰੇਸੀ ਸਵਾਦ ਵਾਲੀ ਨਹੀਂ ਰਹਿੰਦੀ। ਕਿਉਂਕਿ ਜਿਵੇਂ ਕਹਿੰਦੇ ਨੇ ਨਾ, ਦਾਲ ਤੇ ਨਮਕ ਬਰਾਬਰ ਹੋਣਾ, ਦਾਲ ਦੇ ਵਿੱਚ ਨਮਕ ਤੇ ਮਿਰਚ ਬਰਾਬਰ ਹੋਣੀ ਚਾਹੀਦੀ ਹੈ। ਜੇ ਮਿਰਚ ਜ਼ਿਆਦਾ ਹੋਏ ਤਾਂ ਬੇਸਵਾਦੀ, ਨਮਕ ਜ਼ਿਆਦਾ ਤਾਂ ਬੇਸਵਾਦੀ। ਉਸੇ ਤਰ੍ਹਾਂ ਸਰਕਾਰ ਹੈ, ਸਰਕਾਰ ਇੱਕ ਕਾਨੂੰਨ ਦੇ ਦਾਇਰੇ 'ਚ, ਸੰਵਿਧਾਨਿਕ ਦਾਇਰੇ 'ਚ ਚੱਲਣੀ ਚਾਹੀਦੀ ਹੈ। ਲੱਗਣਾ ਚਾਹੀਦਾ ਕਿ ਸਰਕਾਰ ਮੁੱਖ ਮੰਤਰੀ ਚਲਾ ਰਹੇ ਨੇ। ਜਿਵੇਂ ਅਗਰ ਕੇਂਦਰ ਦੇ ਪ੍ਰੋਜੈਕਟਾਂ ਦੇ ਵਿੱਚ ਕੋਈ ਦੇਰੀ ਹੈ, ਤਾਂ ਇੱਕ ਅੱਧੀ ਵਾਰੀ ਗਵਰਨਰ ਸਾਹਿਬ ਨੇ meeting ਕਰ ਲਈ, ਚਲੋ ਗੱਲ ਸਮਝ ਆਉਂਦੀ ਹੈ। ਪਰ ਅਗਰ ਕੇਂਦਰੀ ਪ੍ਰੋਜੈਕਟਾਂ ਨੂੰ ਆਉਣ ਵਾਲੇ ਸਮੇਂ 'ਚ ਗਵਰਨਰ ਹੀ ਸਿੱਧੇ ਦੇਖਣ ਲੱਗ ਜਾਣ, ਉਹਦੇ ਨਾਲ ਲੋਕਾਂ ਦਾ ਡੈਮੋਕ੍ਰੇਸੀ 'ਚ ਭਰੋਸਾ ਟੁੱਟਦਾ ਤੇ ਸਰਕਾਰ ਦੇ ਉੱਤੇ, ਕੰਮਕਾਜ ਦੇ ਉੱਤੇ ਫਿਰ ਸਵਾਲ ਖੜੇ ਹੁੰਦੇ ਨੇ ਲੋਕਾਂ ਦੀ ਨਜ਼ਰ 'ਚ ਵੀ ਇਹ ਕੀ ਹੋ ਰਿਹਾ। ਸੋ ਸੰਤੁਲਨ ਰਹਿਣਾ ਜ਼ਰੂਰੀ ਹੈ। ਉਮੀਦ ਇਹ ਕਰਦੇ ਹਾਂ ਕਿ ਗੁਲਾਬ ਚੰਦ ਕਟਾਰੀਆ ਔਰ ਮੁੱਖ ਮੰਤਰੀ ਦੇ ਵਿੱਚ ਚੰਗੇ ਰਿਸ਼ਤੇ ਰਹਿਣਗੇ ਔਰ ਦੋਵੇਂ ਸਾਡੀ ਸਰਕਾਰ ਵੀ ਔਰ ਗਵਰਨਰ ਸਾਹਿਬ ਵੀ ਬਿਲਕੁਲ ਸੰਵਿਧਾਨਿਕ ਦਾਇਰੇ 'ਚ ਰਹਿ ਕੇ ਕੰਮ ਕਰਨਗੇ। ਆਪਾਂ ਇਹੀ ਆਸ ਕਰਦੇ ਕਿਉਂਕਿ ਅਸੀਂ ਸਾਰੇ ਸੰਵਿਧਾਨ ਨਾਲ, ਵਿਵਸਥਾ ਨਾਲ ਚੱਲਦੇ।
Dalla ਸਾਹਿਬ, ਉਧਰ ਗੁਰਮੀਤ ਸਿੰਘ ਇੰਜੀਨੀਅਰ ਜਿਹੜੇ ਬੇਅੰਤ ਸਿੰਘ ਕਤਲकांਡ ਦੇ ਨਾਲ ਜੁੜੇ ਹੋਏ ਸੀਗੇ, ਉਹਨਾਂ ਨੂੰ ਬੇਲ ਦਿੱਤੀ ਗਈ ਹੈ। ਬੁੜੈਲ ਜੇਲ੍ਹ ਦੇ ਵਿੱਚ ਉਹ ਬੰਦ ਸੀਗੇ। ਤੇ ਇਸ ਪੂਰੇ ਮਾਮਲੇ ਨੂੰ ਕਿੱਦਾਂ ਦੇਖਦੇ ਹੋ ਵੀ ਜਿੱਥੇ ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚੇ ਲੱਗੇ ਆ ਜਾਂ ਵੱਖ-ਵੱਖ ਸਮਿਆਂ ਦੇ ਉੱਤੇ ਆਵਾਜ਼ ਜਿਹੜੀ ਆ ਬੁਲੰਦ ਕੀਤੀ ਜਾਂਦੀ ਹੈ, ਆਪਣਾ ਲੋਕ ਸਭਾ ਦੇ ਵਿੱਚ ਵੀ ਇਹ ਮੁੱਦਾ ਉੱਠਦਾ, ਤੇ ਹੁਣ ਇੰਜੀਨੀਅਰ ਗੁਰਮੀਤ ਸਿੰਘ ਨੂੰ ਬੇਲ ਦੇ ਦਿੱਤੀ ਗਈ ਹੈ?
ਦੇਖੋ, ਇੱਕ ਤਾਂ ਇਹ ਮਾਮਲਾ ਤਾਂ ਦੇਖੋ ਅਦਾਲਤੀ ਹੈ। ਚੰਡੀਗੜ੍ਹ ਦੀ ਡਿਸਟ੍ਰਿਕਟ ਜਿਹੜੀ ਸੈਸ਼ਨ ਕੋਰਟ ਹੈ, ਉਹਨਾਂ ਵੱਲੋਂ ਉਹਨਾਂ ਨੂੰ ਬੇਲ ਦਿੱਤੀ ਗਈ ਹੈ, ਜ਼ਮਾਨਤ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦੀ ਮੰਗ ਸੀ ਕਿ ਜਿਹੜੀ ਉਹਨਾਂ ਨੂੰ ਪ੍ਰੀ ਮੈਚੁਰ ਰਿਲੀਜ਼ ਦਿੱਤੀ ਜਾਵੇ, ਕਿਉਂਕਿ ਬਹੁਤ ਲੰਮਾ ਸਮਾਂ ਉਹ ਵੀ ਜੇਲ੍ਹ 'ਚ ਰਹੇ ਨੇ। 2007 ਦੇ ਆਸ-ਪਾਸ ਤਾਂ ਜਿਹੜਾ ਇਹ ਇਸ ਮਾਮਲੇ 'ਚ ਸਜ਼ਾ ਹੀ ਸੁਣਾਈ ਗਈ ਹੈ, ਪਰ ਇਹ 1994-95 ਦਾ ਮਾਮਲਾ ਚੱਲਦਾ ਆ ਰਿਹਾ। ਹੁਣ ਉਹ ਵੀ ਲੰਮਾ ਸਮਾਂ ਜੇਲ੍ਹ ਰਹੇ ਨੇ। ਪ੍ਰੀ ਮੈਚੁਰ ਰਿਲੀਜ਼ ਦੇ ਉੱਤੇ ਹਜੇ ਤੱਕ ਆਖਰੀ ਫੈਸਲਾ ਨਹੀਂ ਹੋਇਆ। ਉਹ ਕਹਿੰਦੇ ਜਦ ਤੱਕ ਆਖਰੀ ਫੈਸਲਾ ਨਹੀਂ ਹੁੰਦਾ, ਘੱਟੋ ਘੱਟ ਮੈਨੂੰ ਰੈਗੂਲਰ ਜ਼ਮਾਨਤ ਦੇ ਦਿਓ। ਸੋ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ, ਇਹਦਾ ਸਵਾਗਤ ਕੀਤਾ ਜਾਣਾ ਬਣਦਾ। ਮੈਨੂੰ ਇਹ ਲੱਗਦਾ ਕਿ ਜ਼ਰੂਰ ਜਦੋਂ ਅਦਾਲਤਾਂ ਰਿਲੀਜ਼ ਕਰਦੀਆਂ ਨੇ, ਸਰਕਾਰਾਂ ਦਾ ਦਖਲ ਰਹਿੰਦਾ ਹੈ, ਸਰਕਾਰਾਂ ਤੋਂ ਵੀ ਅਦਾਲਤਾਂ ਪੁੱਛਦੀਆਂ ਨੇ, ਮਨਜ਼ੂਰੀ ਲੈਂਦੀਆਂ ਨੇ। ਔਰ ਹੁਣ ਲਗਾਤਾਰ ਸਾਡੇ ਮੁਲਕ 'ਚ ਅੰਦੋਲਨ ਹੋਏ ਨੇ। ਰਾਜੀਵ ਗਾਂਧੀ ਦੇ ਜਿਹੜੇ ਦੋਸ਼ੀ ਸੀ ਉਹ ਤਾਂ ਫਾਂਸੀਆਂ ਤੋਂ ਉਮਰ ਕੈਦ ਤੇ ਰਿਹਾ ਹੋ ਕੇ ਵੀ ਚਲੇ ਗਏ ਕਈ। ਤੇ ਉਮੀਦ ਕਰਦੇ ਹਾਂ ਕਿ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਵੀ ਆਉਂਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਚੰਗੇ ਫੈਸਲੇ ਹੋਣਗੇ। ਇਹ ਭਾਰਤ ਸਰਕਾਰ ਦਾ, ਭਾਰਤ ਦੀ ਅਦਾਲਤਾਂ ਦਾ ਇੱਕ ਚੰਗਾ ਫੈਸਲਾ ਹੈ। ਬਹੁਤ ਲੰਮਾ ਸਮਾਂ ਉਹਨਾਂ ਨੇ ਵੀ ਜੇਲ੍ਹ 'ਚ ਕੱਟੀ। ਜਦੋਂ ਬਾਕੀ ਇਹਨਾਂ ਹਾਲਾਤਾਂ 'ਚ ਰਿਹਾ ਹੋ ਰਹੇ ਨੇ ਤੇ ਫਿਰ ਸਾਰੇ ਹੋਣੇ ਚਾਹੀਦੇ ਨੇ। ਔਰ ਵੱਖ-ਵੱਖ ਅੰਦੋਲਨਾਂ ਤੋਂ ਬਾਅਦ ਸਰਕਾਰਾਂ ਵੀ ਇਹ ਗੱਲ ਮਹਿਸੂਸ ਕਰਨ ਲੱਗ ਗਈਆਂ ਕਿ ਅਸੀਂ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਕਰਨਾ, ਜਾਣੇ ਅਣਜਾਣੇ ਦੇ ਵਿੱਚ ਵੀ ਨਹੀਂ ਕਰਨਾ। ਔਰ ਹੁਣ ਇੱਕ ਹੋਰ ਵੀ ਹੈ, ਕਿਸੇ ਵੇਲੇ ਸਿਰਫ ਅਕਾਲੀ ਦਲ ਅੰਦੋਲਨ ਕਰ ਰਿਹਾ ਸੀ, ਹੁਣ ਵੱਖ-ਵੱਖ ਪਾਰਟੀਆਂ ਕਰ ਰਹੀਆਂ ਨੇ। ਹੁਣ bjp ਦੇ ਵਿੱਚ ਵੀ ਬਹੁਤ ਸਾਰੇ ਸਾਡੇ ਜਿਹੜੇ ਸਿੱਖ ਆਗੂ ਚਲੇ ਗਏ, ਉਹ ਵੀ bjp ਦੀ ਸਰਕਾਰ ਨੂੰ ਇਹ ਗੱਲ ਸਮਝਾਉਂਦੇ ਹੋਣੇ ਆ। ਔਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ modi ਨੇ ਕਈ ਸਾਲ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਕਿਹਾ ਸੀ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਯਤਨਸ਼ੀਲ ਹਾਂ। ਇਹਦਾ ਮਤਲਬ ਹੈ ਭਾਰਤ ਦੀ ਸਰਕਾਰ ਵੀ ਚਾਹੁੰਦੀ ਹੈ ਕਿ ਕਿਤੇ ਨਾ ਕਿਤੇ ਜਿਹੜੇ ਵੀ ਰਿਹਾ ਹੋ ਸਕਦੇ ਨੇ, ਅਸੀਂ ਉਹਨਾਂ ਨੂੰ ਰਿਹਾ ਕਰੀਏ। ਹੁਣ ਇਹਦਾ ਕ੍ਰੈਡਿਟ ਕਿਸੇ ਨੂੰ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਸਾਰਿਆਂ ਦੇ ਸੰਘਰਸ਼ ਹੋ ਰਹੇ ਨੇ। ਇਹ ਸਿਸਟਮ ਮਹਿਸੂਸ ਕਰ ਗਿਆ ਤੇ ਹੁਣ ਹੌਲੀ ਹੌਲੀ ਰਿਲੀਜ਼ ਹੋਣੇ ਸ਼ੁਰੂ ਹੋ ਗਏ, ਪੈਰੋਲ ਆਉਣੇ ਸ਼ੁਰੂ ਹੋ ਗਏ, ਜ਼ਮਾਨਤਾਂ ਆਉਣੀਆਂ ਸ਼ੁਰੂ ਹੋ ਗਈਆਂ। ਸੋ ਮੈਨੂੰ ਲੱਗਦਾ ਹੈ ਕਿ ਇਹ ਸਾਰਿਆਂ ਦੇ ਜਿਹੜੇ ਸੰਘਰਸ਼ ਸੀ ਤੇ ਸਿਸਟਮ ਹੁਣ ਮਹਿਸੂਸ ਕਰ ਗਿਆ ਕਿ ਅਸੀਂ ਹੌਲੀ ਹੌਲੀ ਸਾਰਿਆਂ ਦੇ ਨਾਲ ਜਸਟਿਸ ਕਰੀਏ। ਸੋ ਇਹ ਚੰਗੀ ਗੱਲ ਹੈ, ਇਹਦਾ ਸਵਾਗਤ ਕੀਤਾ ਜਾਣਾ ਚਾਹੀਦਾ।
Dalla ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ ਤੇ ਖਬਰਾਂ ਪੂਰੀ ਤਫਸੀਲ ਦੇ ਨਾਲ ਸਮਝਾਉਂਦੇ ਹੋ। ਕੀਮਤੀ ਸਮਾਂ ਦੇਣ ਵਾਸਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਜ਼ਰੂਰ ਉਹ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਨੇ, ਅਸੀਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗੇ। ਧੰਨਵਾਦ।